GallBaat TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀਆਂ ਇਸ ਮੌਕੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ, ਲਗਭਗ 3 ਵੱਜਣ ਦੇ ਕਰੀਬ ਨੇਗੇ। ਵਾਰੀ-ਵਾਰੀ ਜਿਹੜੀ ਗੁਰਦੁਆਰਾ ਸਾਹਿਬ ਦੇ ਸਪੀਕਰ ਦੇ ਵਿੱਚੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ, ਲਗਭਗ 12-13 ਘੰਟੇ ਬੀਤਣ ਦੇ ਬਾਵਜੂਦ ਵੀ ਬੀਤੀ ਰਾਤ ਲਗਭਗ 9 ਵਜੇ ਤੋਂ ਜਿਹੜੀਆਂ ਸੂਚਨਾਵਾਂ ਬੋਲੀਆਂ ਜਾਂਦੀਆਂ ਨੇ, ਪਿੰਡ ਵਾਸੀ ਜਿਹੜਾ ਬੰਨਾਂ ਤੇ ਜਾਂ ਪੁਲ ਤੇ ਜਾਂ ਘਰਾਂ ਤੋਂ ਬਾਹਰ, ਆਪਾਂ ਕਹਿ ਸਕਦੇ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਖੜ੍ਹੇ ਨੇਗੇ। ਜਿਹੜੀ ਖਤਰੇ ਦੀ ਘੰਟੀ ਹੈ, ਲਗਭਗ ਜਿਹੜਾ ਪੁਲ ਹੈ ਮਹਿਜ ਤੋਂ 7-8 ਇੰਚ ਦੇ ਕਰੀਬ ਜਿਹੜਾ ਪਾਣੀ ਘੱਟ ਹੈਗਾ। ਜਦੋਂ ਲਗਭਗ 2023 ਦੇ ਵਿੱਚ ਹੜ੍ਹ ਜਾਂ ਮੌਸਮੀ ਬਰਸਾਤ ਹੋਈ ਸੀ, ਉਦੋਂ ਜਿਹੜਾ ਇਹਦਾ ਪਾਣੀ ਦਾ ਲੈਵਲ ਸੀ ਉਹ ਪੁਲ ਦੇ ਕੰਢੇ ਦੇ ਨਾਲ ਲੱਗ ਗਿਆ ਸੀਗਾ। ਜੇਕਰ ਆਪਾਂ ਉਦੋਂ ਗੱਲਬਾਤ ਕਰੀਏ ਤਾਂ ਉਦੋਂ ਜਿਹੜਾ ਖਤਰਾ ਘੱਟ ਹੈਗਾ, ਪਰ ਬਰਸਾਤ ਕਾਰਨ ਜਿਹੜਾ ਇਹ ਚੋਆ ਹੈ, ਸਰਹੰਦ ਚੋਆ ਹੈ, ਇਹਦੀਆਂ ਜਿਹੜੀਆਂ ਪਟੜੀਆਂ ਸਾਈਡਾਂ ਉਹ ਕੱਚੀਆਂ ਹੋਣ ਕਰਕੇ ਤੇ ਇਹਦੀ ਸਫਾਈ ਨਾ ਹੋਣ ਕਰਕੇ ਜਿਹੜੀ ਹਾਲਤ ਜਿਹੜੀ ਖਸਤਾ ਹੈ, ਕਿਸੇ ਵੇਲੇ ਵੀ ਕੋਈ ਜਿਹੜਾ ਆਪਾਂ ਕਹਿ ਸਕਦੇ ਹਾਂ ਨੁਕਸਾਨ ਜਿਹੜਾ ਹੋ ਸਕਦਾ ਹੈਗਾ। ਤਸਵੀਰਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਧਲੇਵਾਂ ਦੀਆਂ ਨੇਗੀਆਂ। ਧਲੇਵਾਂ ਜਿਹੜਾ ਸਰਹੰਦ ਚੋਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਪਿੰਡ ਵਿੱਚ ਦੀ ਜਿਹੜਾ ਲੰਘਦਾ ਹੈਗਾ, ਉੱਥੋਂ ਦੀਆਂ ਇਹ ਤਸਵੀਰਾਂ ਹੁੰਦੀਆਂ ਹੋਈਆਂ ਕੋਟਲਾ, ਧਲੇਵਾਂ, ਬੋੜਾਵਾਲਾ ਤੇ ਹੋਰ ਵੀ ਜਿਹੜਾ ਵੱਖ-ਵੱਖ ਪਿੰਡਾਂ ਵਿੱਚ ਦੀ ਇਹ ਗੁਜ਼ਰਦਾ ਹੈਗਾ। ਲੋਕਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਹੈਗਾ। ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਨੇ, ਵੀਡੀਓ ਨੂੰ ਕਰੋ ਚੱਲਦੀ ਨੂੰ ਸ਼ੇਅਰ। ਪਾਣੀ ਦਾ ਜਿਹੜਾ ਲੈਵਲ ਹੈ ਤੁਹਾਨੂੰ ਦਿਖਾ ਰਹੇ ਹਾਂਗੇ। ਪੁਲ ਤੋਂ ਲਗਭਗ ਜਿਹੜਾ 7-8 ਇੰਚ ਜਿਹੜਾ ਘੱਟ ਹੈਗਾ, ਪਰ ਖਤਰੇ ਦੀ ਘੰਟੀ ਜ਼ਰੂਰ ਹੈਗੀ। ਵਾਰੀ-ਵਾਰੀ ਗੁਰਦੁਆਰਾ ਸਾਹਿਬ ਦੇ ਸਪੀਕਰ ਦੇ ਵਿੱਚੋਂ ਜਿਹੜੀ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਭਾਈ ਜਿਹੜੀਆਂ ਨੀਵੀਆਂ ਥਾਵਾਂ ਨੇ ਜਾਂ ਜਿੱਥੇ ਕੋਈ ਕਮਜ਼ੋਰ ਪਟੜੀ ਹੈ, ਉੱਥੇ ਪਿੰਡ ਵਾਸੀਆਂ ਵੱਲੋਂ ਜਿਹੜੇ ਇਹਦੇ ਪ੍ਰਬੰਧ ਵੀ ਕੀਤੇ ਗਏ ਨੇ। ਬੀਤੇ ਦਿਨੀਂ ਜਿਹੜੇ ਮਾਨਸਾ ਤੋਂ ਹਲਕਾ ਵਿਧਾਇਕ ਨਾਜ਼ਰ ਸਿੰਘ ਮਾਨਸਾਹੀਆ ਵੱਲੋਂ ਜਿਹੜੇ ਟੋਏ ਅਤੇ ਉਹਨਾਂ ਤੇ ਮਿੱਟੀ ਲਾਉਣ ਵਾਸਤੇ ਲਗਭਗ 200 ਲੀਟਰ ਡੀਜ਼ਲ ਜਿਹੜਾ ਦਾਨ ਕੀਤਾ ਗਿਆ ਸੀ। ਪਿੰਡ ਵਾਸੀਆਂ ਵੱਲੋਂ ਜਿਹੜਾ ਆਪਣੇ ਪੱਧਰ ਤੇ ਕਾਰਜ ਕੀਤੇ ਜਾ ਰਹੇ ਨੇ। ਜਿਹੜੇ ਮੌਜੂਦਾ ਜਿਨ੍ਹਾਂ ਦੀਆਂ ਬਣਦੀਆਂ ਡਿਊਟੀਆਂ ਨੇ ਜਾਂ ਇਹ ਆਪਾਂ ਕਹਿ ਸਕਦੇ ਹਾਂ ਮੌਜੂਦਾ ਸਰਕਾਰ ਦੇ ਵਿੱਚ ਨੇ, ਉਹਨਾਂ ਵੱਲੋਂ ਇੱਥੇ ਸਿਰਫ ਫੋਟੋਆਂ ਖਿੱਚ ਕੇ ਦਿਖਾਵਾ ਕੀਤਾ ਜਾ ਰਿਹਾ ਹੈਗਾ। ਰੋਟੀਆਂ ਜਿਹੜੀਆਂ ਪੰਜਾਬੀ ਦੇ ਵਿੱਚ ਕਹਿ ਸਕਦੇ ਹਾਂ ਆਪਾਂ ਸੇਕੀਆਂ ਜਾ ਰਹੀਆਂ ਨੇਗੀਆਂ ਕਿ ਅਸੀਂ ਆਹ ਥਾਂ ਦਾ ਦੌਰਾ ਕਰ ਲਿਆ, ਆਹ ਥਾਂ ਦਾ ਦੌਰਾ ਕਰ ਲਿਆ। ਪਿੰਡ ਦੇ ਵਿੱਚ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਦੋ ਚਾਰ, ਪੰਜਾਬੀ ਦੀ ਕਹਾਵਤ ਹੈ, ਚਮਚੇ ਕੜਛੀਆਂ, ਉਹਨਾਂ ਦੇ ਨਾਲ ਜਿਹੜੀ ਵਾਹ ਵਾਹ ਕਰਨ ਦੇ ਵਿੱਚ ਮੂਹਰੇ ਹੋ ਜਾਂਦੇ ਨੇ। ਪਰ ਇੱਕ ਬੰਨੇ ਜਿਹੜਾ ਦੂਸਰਾ ਪੰਜਾਬ ਹੈ, ਆਪਾਂ ਕਹਿ ਸਕਦੇ ਹਾਂ ਪਠਾਨਕੋਟ ਸਾਈਡ, ਜਿੱਥੇ ਲੋਕ ਘਰਾਂ ਤੋਂ ਬੇਘਰ ਹੋ ਗਏ, ਉਧਰ ਭਾਵੇਂ ਕਿ ਮਾਨਸਾ, ਬੁਢਲਾਡਾ ਜਿਹੜੇ ਇੱਧਰਲੇ ਇਲਾਕੇ ਨੇ, ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਭੁੱਖਾ ਤਾਂ ਕਿਸੇ ਨੂੰ ਵੀ ਨਹੀਂ ਮਰਨ ਦਿੰਦੇ, ਪਸ਼ੂ ਪੰਛੀ ਚਾਹੇ ਕੋਈ ਜਨੌਰ ਹੈਗਾ, ਪਰ ਉਧਰਲੇ ਹਾਲਾਤ ਨਾ ਬਣਨ, ਪਰਮਾਤਮਾ ਅੱਗੇ ਜਿਹੜੀ ਦੁਆ ਕਰ ਦਿਆਂਗੇ ਕਿ ਜਿਹੜਾ ਸਰਹੰਦ ਚੋਆ ਹੈਗਾ, ਇਹ ਇੱਕ ਵਾਰੀ ਵਿੱਚ ਦੀ 2 ਦਿਨ 3 ਦਿਨ ਇਹਦਾ ਲੇਵਲ ਜਿਹੜਾ ਕਾਫੀ ਡਾਊਨ ਹੋ ਗਿਆ ਸੀ, ਜਿਹੜੀ ਥੱਲੇ ਬੂਟੀ ਸੀ ਉਹ ਦਿਖਣ ਲੱਗ ਗਈ ਸੀ। ਪਰ ਹੁਣ ਜਿਹੜਾ ਰਾਤ ਤੋਂ ਗੁਰਦੁਆਰਾ ਸਾਹਿਬ ਦੇ ਸਪੀਕਰ ਦੇ ਵਿੱਚ ਜਿਹੜੀ ਵਾਰੀ-ਵਾਰੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਜਿਹੜਾ ਸਰਹੰਦ ਚੋਆ ਹੈਗਾ ਭਾਈ ਇਹ ਭਰ ਗਿਆ, ਭਰ ਗਿਆ। ਲਗਭਗ 7-8 ਇੰਚ ਦੇ ਕਰੀਬ ਜਿਹੜੀ ਤੁਹਾਨੂੰ ਮੈਂ ਜ਼ੂਮ ਕਰਕੇ ਤਸਵੀਰ ਦਿਖਾ ਰਿਹਾਗਾ ਕਿ ਜਿਹੜਾ ਪੁਲ ਦਾ ਲੈਵਲ ਹੈ ਉਸ ਤੋਂ 7-8 ਇੰਚ ਦੇ ਜਿਹੜਾ ਘੱਟ ਹੈਗਾ। ਇਹ ਜਿਹੜਾ ਬੰਨਾ ਹੈਗਾ ਤੁਹਾਨੂੰ ਮੈਂ ਦਿਖਾ ਰਿਹਾਗਾ ਤਸਵੀਰਾਂ ਦੇ ਵਿੱਚ, ਕਿਉਂਕਿ ਉਹ ਸਾਹਮਣੇ ਜਿਹੜੀਆਂ ਪਟੜੀਆਂ ਨਜ਼ਰ ਆ ਰਹੀਆਂ ਨੇ, ਲਗਭਗ 2-2 3-3 ਫੁੱਟ ਦੇ ਕਰੀਬ ਪਾਣੀ ਉਹਨਾਂ ਤੋਂ ਥੱਲੇ ਚੱਲਦਾ ਹੈਗਾ। ਤੇ ਹੋਰ ਵੀ ਚਾਰੇ ਪਾਸਿਓਂ ਜਿਹੜੀ ਇਹਦੀ ਮੈਂ ਤੁਹਾਨੂੰ ਸਥਿਤੀ ਹੈ ਜਿਹੜੀ ਉਹ ਦਿਖਾ ਰਿਹਾਗਾ। ਤੇ ਇੱਧਰ ਜਿਹੜੇ ਮੌਜੂਦਾ ਹਾਲਾਤ ਨੇਗੇ ਉਹ ਇਸ ਤਰ੍ਹਾਂ ਦੇ ਬਣੇ ਹੋਏ ਨੇਗੇ। ਇਹ ਜਿਹੜਾ ਪਾਸਾ ਆ ਗਿਆ, ਇਹ ਹੋਡਲੇ ਕਲਾਂ ਵਾਲਾ ਜਿਹੜਾ ਪਾਸਾ ਹੈਗਾ, ਤੇ ਉਧਰ ਜਿਹੜਾ ਬੋੜਾਵਾਲ ਵਾਲਾ ਪਾਸਾ ਹੈ ਉਹਦੀ ਵੀ ਤਸਵੀਰ ਤੁਹਾਨੂੰ ਦਿਖਾਉਣਾ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਦੋਸਤੋ, ਜਿਹੜੇ ਜਿਹੜੇ ਪਿੰਡਾਂ ਨਾਲ ਇਹ ਮਾਰ ਕਰਦਾ ਜਾਂ ਜਿਹੜੇ ਜਿਹੜੇ ਪਿੰਡਾਂ ਵਿੱਚ ਦੀ ਲੰਘਦਾ ਹੈਗਾ, ਕਿਉਂਕਿ ਸਾਡੇ ਕੋਲੇ ਜਿਹੜੀ ਅਪਡੇਟ ਹੈ ਉਹ ਸਿਰਫ ਮਾਨਸਾ ਜ਼ਿਲ੍ਹੇ ਦੇ ਧਲੇਵਾਂ ਪਿੰਡ ਦੀ ਹੈ ਕਿ ਉੱਥੇ ਫਿਲਹਾਲ ਜਿਹੜਾ ਖਤਰੇ ਦਾ ਘੁੱਗੂ ਲਗਭਗ ਬੋਲਣ ਵਾਲਾ ਹੈ। ਲੋਕ ਘਰਾਂ ਚੋਂ ਬਾਹਰ ਆ ਕੇ ਉਹ ਸਥਿਤੀ ਤੇ ਜਿਹੜੀਆਂ ਉਹ ਦ੍ਰਿਸ਼ ਦੇਖ ਰਹੇ ਨੇਗੇ। ਵਾਰੀ-ਵਾਰੀ ਗੁਰਦੁਆਰਾ ਸਾਹਿਬ ਦੇ ਸਪੀਕਰ ਦੇ ਵਿੱਚੋਂ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ, ਪਰ ਅਜੇ ਤੱਕ ਕੋਈ ਡਰੇਨ ਵਿਭਾਗ ਜਾਂ ਸਿਵਲ ਪ੍ਰਸ਼ਾਸਨ, ਪ੍ਰਸ਼ਾਸਨ, ਮਾਨਯੋਗ ਡੀਸੀ ਸਾਹਿਬ, ਕੋਈ ਵੀ ਨੁਮਾਇੰਦਾ ਜਿਹੜਾ ਇੱਥੇ ਨਹੀਂ ਪਹੁੰਚਿਆ, ਕਿਉਂਕਿ ਜੇਕਰ ਇੱਥੇ ਪਹੁੰਚਦੇ ਨੇ ਤਾਂ ਲੋਕਾਂ ਦੇ ਜਿਹੜੇ ਤਿੱਖੇ ਸਵਾਲ ਨੇ ਉਹਨਾਂ ਦਾ ਸਾਹਮਣਾ ਕਰਨਾ ਪਊਗਾ। ਇਸ ਕਰਕੇ ਅੱਜ ਕੱਲ੍ਹ ਭਾਈ ਹਰੇਕ ਕੋਲੇ ਮੋਬਾਈਲ ਹੈ, ਮੁਲਾਜ਼ਮ ਅਫਸਰ ਸਾਰੇ ਜਿਹੜੇ ਚੀਜ਼ਾਂ ਤੋਂ ਡਰਦੇ ਨੇ ਕਿ ਸਰਕਾਰ ਦੀ ਜਿਹੜੀ ਇਨਸਲਟ, ਬੇਇੱਜ਼ਤੀ ਹੋਊਗੀ, ਕਿਉਂਕਿ ਬੂਹੇ ਬੈਠੀ ਜੰਨ ਵਿੰਨ੍ਹੋ ਕੁੜੀ ਦੇ ਕੰਨ। ਜਦੋਂ ਬਰਸਾਤ ਹੁੰਦੀ ਹੈ ਜਾਂ ਪਾਣੀ ਆਉਂਦੇ ਨੇ, ਉਦੋਂ ਇਹ ਚੀਜ਼ਾਂ ਜਿਹੜੀਆਂ ਯਾਦ ਆਉਂਦੀਆਂ ਨੇ ਸਰਕਾਰਾਂ ਦੇ। ਬਾਅਦ ਦੇ ਵਿੱਚ ਜਦੋਂ ਇਹ ਸਥਿਤੀ ਆਪਾਂ ਕਹਿ ਸਕਦੇ ਹਾਂ ਵੀ ਚਲੀ ਗਈ, ਤਾਂ ਫਿਰ ਉੱਦਾਂ ਦਾ ਜਿਹੜਾ ਮਾਹੌਲ ਬਣ ਜਾਂਦਾ ਹੈਗਾ। ਉਹੀ ਲੀਡਰਾਂ ਦੁਆਰਾ ਜਿਹੜੀਆਂ ਰੋਟੀਆਂ ਸੇਕੀਆਂ ਜਾਂਦੀਆਂ ਨੇ, ਭਾਵੇਂ ਥੋੜ੍ਹੀ ਥੋੜ੍ਹੀ ਬਰਸਾਤ ਕਿਣਮਿਣ ਜਿਹੜੀ ਹੋ ਰਹੀ ਹੈ, ਉਹਦੇ ਵਿੱਚ ਤੁਹਾਡੇ ਸਾਹਮਣੇ ਜਿਹੜੀ ਅਪਡੇਟ ਇਸ ਸੰਬੰਧੀ ਦੇਣ ਆਇਆ। ਹੁਣ ਜਿਹੜਾ ਇਹਦਾ ਦੂਸਰਾ ਪਾਸਾ ਹੈ ਉਹ ਵੀ ਤੁਹਾਡੇ ਸਾਹਮਣੇ ਜਿਹੜਾ ਪੇਸ਼ ਕਰ ਦਿਆਂਗੇ। ਜਿਹੜੇ ਮੌਜੂਦਾ ਤਸਵੀਰਾਂ ਨੇ।
ਵੀਡੀਓ ਨੂੰ ਕਰੋ ਸ਼ੇਅਰ। ਆਹ ਹਾਲਾਤ ਜਿਹੜੇ ਇੱਥੇ ਬਣੇ ਹੋਏ ਨੇ, ਆਹ ਪਟੜੀਆਂ ਨੇਗੀਆਂ, ਆਹ ਜਿਹੜੀਆਂ ਖੁਰ-ਖੁਰ ਧਰਤੀ ਆਪਾਂ ਕਹਿ ਸਕਦੇ ਹਾਂ ਜਿਹੜੀ ਇਹਦੇ ਵਿੱਚ ਡਿੱਗਦੀ ਜਿਹੜੀ ਨਜ਼ਰ ਆ ਰਹੀ ਹੈ। ਇਹ ਜਿਹੜੇ ਮੌਜੂਦਾ ਹਾਲਾਤ ਨੇ ਦੋਸਤੋ, ਜਿਹੜਾ ਜ਼ੂਮ ਕਰਕੇ ਜਾਂ ਨੇੜੇ ਕਰਕੇ ਤੁਹਾਨੂੰ ਮੈਂ ਦਿਖਾ ਰਿਹਾ ਗਾ, ਜਿਹੜਾ ਇੰਨਾ ਕੁ ਜਿਹੜਾ ਇਹ ਫਰਕ ਹੈਗਾ। ਬਹੁਤ ਸਾਰੇ ਜਿਹੜੇ ਲੋਕ ਲਾਈਵ ਤੇ ਜੁੜੇ ਹੋਏ ਨੇਗੇ, ਤਾਂ ਉਹਨਾਂ ਦੇ ਨਾਲ ਵੀ ਕੁਝ ਨਾ ਕੁਝ ਜਿਹੜੇ ਲੋਕ ਜੁੜੇ ਹੋਣਗੇ। ਆਹ ਜਿਹੜਾ ਪਾਣੀ ਦਾ ਲੈਵਲ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ, ਲਗਭਗ 3 ਇੰਚ ਬੁਰਜੀ, 3 ਇੰਚ 6-7 ਇੰਚ ਦੇ ਕਰੀਬ ਜਿਹੜਾ ਪੁਲ ਤੋਂ ਜਿਹੜਾ ਪਾਣੀ ਥੱਲੋਂ ਦੀ ਗੁਜ਼ਰ ਰਿਹਾ ਹੈਗਾ। 2023 ਦੇ ਵਿੱਚ ਜਦੋਂ ਇਦਾਂ ਦੀ ਸਥਿਤੀ ਬਣੀ ਸੀਗੀ, ਤਾਂ ਆਪਾਂ ਕਹਿ ਸਕਦੇ ਹਾਂ ਕਿ ਪੁਲ ਦੇ ਜਿਹੜਾ ਪਾਣੀ ਖਹਿ ਕੇ ਲੰਘਣ ਲੱਗ ਗਿਆ ਸੀ, ਉੱਤੋਂ ਦੀ ਲਗਭਗ ਵੱਧ ਗਿਆ ਸੀ 2-3 ਇੰਚ। ਉਹਦੇ ਨਾਲੋਂ ਸਥਿਤੀ ਜਿਹੜੀ ਥੋੜ੍ਹੀ ਜਿਹੀ ਫਰਕ ਹੈਗਾ, ਪਰ ਉੱਤੋਂ ਜਿਹੜੀ ਕੁਦਰਤੀ ਬਰਸਾਤ ਹੋ ਰਹੀ ਹੈ, ਇਹਦੇ ਨਾਲ ਕਿਸੇ ਵੇਲੇ ਵੀ ਜਿਹੜੀ ਪਟੜੀ ਹੈ, ਕੱਚੀ ਪਟੜੀ ਹੈ, ਹਾਲਾਤ ਜਿਹੜੇ ਇਦਾਂ ਦੇ ਬਣੇ ਹੋਏ ਨੇ। ਵਾਰੀ-ਵਾਰੀ ਗੁਰਦੁਆਰਾ ਸਾਹਿਬ ਦੇ ਸਪੀਕਰ ਦੇ ਵਿੱਚੋਂ ਜਿਹੜੀਆਂ ਅਨਾਉਂਸਮੈਂਟਾਂ, ਜਿਹੜੀਆਂ ਆਪਾਂ ਕਹਿ ਸਕਦੇ ਹਾਂ ਬੇਨਤੀ ਕੀਤੀ ਜਾ ਰਹੀ ਹੈ ਵੀ ਭਾਈ ਉਸ ਥਾਂ ਤੇ ਪਹੁੰਚੋ, ਕਹੀਆਂ, ਬੋਰੀਆਂ, ਗੱਟੇ ਲੈ ਕੇ। ਜਿਹੜੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਉਹਨਾਂ ਵੱਲੋਂ ਵਾਰੀ-ਵਾਰੀ ਜਿਹੜੀ ਇਹ ਸੂਚਨਾ ਬੋਲੀ ਜਾਂਦੀ ਹੈ। ਲਗਭਗ ਰਾਤ 9 ਵਜੇ ਦੇ ਕਰੀਬ, ਉਦੋਂ ਬਾਅਦ ਬਹੁਤ ਸਾਰੀ ਵਾਰੀ ਅਨਾਉਂਸਮੈਂਟ ਹੋਈ। ਉਦੋਂ ਬਾਅਦ ਜਿਹੜਾ ਲਗਾਤਾਰ ਬਰਸਾਤ ਜਿਹੜਾ ਰੁਕਣ ਦਾ ਨਾਂ ਨਹੀਂ ਲੈਂਦੀ। ਜਿਹੜੀਆਂ ਪਟੜੀਆਂ ਨੇ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਗਾ ਕਿ ਸਥਿਤੀ ਕੀ ਹੈ। ਪਰਲੇ ਪਾਸੇ ਜਿਹੜਾ ਕੈਮਰੇ ਦਾ ਫਰੰਟ ਹੈ, ਉਹ ਧਲੇਵਾਂ ਪਿੰਡ ਹੈ। ਉੱਥੋਂ ਸਿਰਫ ਮਹਿਜ ਲਗਭਗ 2 ਫੁੱਟ ਦੇ ਕਰੀਬ ਪਾਣੀ ਨੀਚੇ ਚੱਲ ਰਿਹਾ ਹੈ। ਪਟੜੀ ਬਿਲਕੁਲ ਰੇਤੇ ਦੀ ਕੱਚੀ ਹੈ। ਹਾਲਾਤ ਜਿਹੜੇ ਇਹ ਬਣੇ ਨੇ ਤੇ ਉਹ ਸਾਹਮਣੇ ਤੁਹਾਨੂੰ ਦਿਖ ਰਿਹਾ ਹੈਗਾ ਕਿ ਗੱਟੇ ਭਰ ਕੇ ਜਿਹੜਾ ਬੰਨ੍ਹ ਲਾਇਆ ਹੋਇਆ, ਉਧਰ ਵੀ ਪਿੰਡ ਵਾਲਾ ਪਾਸਾ ਹੈ। ਮੇਰੇ ਵੀਰ ਨੇ ਕਿਸੇ ਨੇ ਕੋਈ ਜਾਣਕਾਰੀ ਪੁੱਛਣੀ ਹੈ, ਕਮੈਂਟ ਬਾਕਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ ਕਿਸੇ ਪਾਸੇ ਦੇ ਹਾਲਾਤ। ਇਹ ਉਹ ਪੁਲ ਵਾਲਾ ਪਾਸਾ ਸੀ ਤੇ ਜਿਹੜਾ ਇਹ ਮੈਂ ਕੈਮਰੇ ਦਾ ਫੋਕਸ ਤੁਹਾਡੇ ਸਾਹਮਣੇ ਲਿਜਾ ਰਿਹਾ ਗਾ, ਇਹ ਆ ਗਿਆ ਬੋੜੇਵਾਲ, ਬੋੜਾਵਾਲ। ਤੇ ਆਹ ਜਿਹੜਾ ਪਾਣੀ ਦਾ ਲੈਵਲ ਹੈ, ਆਹ ਤਾਂ ਇੱਧਰ ਆ ਗਿਆ ਤੇ ਆਹ ਇੱਧਰ ਆ ਗਿਆ। ਛੋਟੀ ਜਿਹੀ ਪਟੜੀ ਦਾ ਜਿਹੜਾ ਸੰਨ੍ਹ ਹੈ ਇਹਦੇ ਵਿੱਚ, ਇਹ ਪਾਣੀ ਜਿਹੜਾ ਆ ਗਿਆ ਲਗਭਗ ਮੈਂ ਤੁਹਾਨੂੰ ਦੱਸਾਂ ਵੀ ਇੱਥੋਂ ਆ ਗਿਆ। ਬਿਲਕੁਲ ਜਿਹੜਾ ਖਹਿ ਕੇ ਪਾਣੀ ਟੱਪ ਰਿਹਾ ਹੈਗਾ, ਖਤਰੇ ਦੀ ਘੰਟੀ ਹੈ। ਜੇਕਰ ਕੁਦਰਤੀ ਬਰਸਾਤ ਜਿਹੜੀ ਰੁਕਦੀ ਹੈ ਜਾਂ ਆਪਾਂ ਕਹਿ ਸਕਦੇ ਹਾਂ ਕਿ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਘਟਦਾ ਹੈ, ਤਾਂ ਕੋਈ ਖਤਰਾ ਨਹੀਂਗਾ। ਜੇ ਪਾਣੀ ਵੀ ਵੱਧਦਾ ਹੈ ਤੇ ਬਰਸਾਤ ਵੀ ਹੁੰਦੀ ਹੈ, ਫਿਰ ਭਾਈ ਖਤਰਾ ਹੀ ਖਤਰਾ ਹੈਗਾ। ਜਿਹੜੀਆਂ ਲਾਈਵ ਤਸਵੀਰਾਂ ਨੇ, ਕੋਈ ਕੱਟ ਵੱਢ ਕੇ ਕੋਈ ਕੁਛ ਨਹੀਂ ਹੈਗਾ, ਕਿਉਂਕਿ ਕੋਈ ਕਿਸੇ ਨੂੰ ਡਰਾਇਆ ਧਮਕਾਇਆ ਇੱਦਾਂ ਨਹੀਂ ਜਾ ਰਿਹਾ। ਜਿਹੜੇ ਮੌਜੂਦਾ ਹਾਲਾਤ ਨੇ ਤੁਹਾਨੂੰ ਦੱਸ ਰਿਹਾ। ਪਾਣੀ ਵੀ ਜਿਹੜਾ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਹੈਗਾ। ਮੀਂਹ ਦੇ ਵਿੱਚ ਜਦੋਂ ਵਾਰੀ-ਵਾਰੀ ਜਿਹੜੇ ਲੋਕਾਂ ਦੇ ਜਿਹੜੇ GallBaat TV ਦੇ ਨਾਲ ਜੁੜੇ ਹੋਏ ਸਾਡੇ ਜਿਹੜੇ ਸਰੋਤੇ ਨੇ, ਦਰਸ਼ਕ ਨੇ, ਉਹਨਾਂ ਨੂੰ ਸਹੀ ਜਿਹੜੀ ਜਾਣਕਾਰੀ ਭੇਜਣਾ ਸਾਡਾ ਫਰਜ਼ ਹੈਗਾ, ਸਹੀ ਅਪਡੇਟ ਭੇਜਣਾ ਸਾਡਾ ਫਰਜ਼ ਹੈ। ਭਾਰੀ ਮੀਂਹ ਪੈ ਰਿਹਾ ਸੀਗਾ, ਥੋੜ੍ਹਾ ਮੀਂਹ ਕੰਟਰੋਲ ਹੁੰਦਿਆਂ ਹੀ ਘਟਿਆ ਜਦੋਂ, ਉਦੋਂ ਅਸੀਂ ਸਾਰੀ ਟੀਮ ਦੇ ਨਾਲ ਇੱਥੇ ਪਹੁੰਚਿਆਂਗੇ। ਜਿਹੜੀ ਲਾਈਵ ਅਪਡੇਟ ਤੁਹਾਡੇ ਸਾਹਮਣੇ ਜਿਹੜੀ ਪੇਸ਼ ਕਰ ਰਹੇ ਹਾਂ। ਹੁਣ ਜਿਹੜਾ ਸਾਡਾ ਫਰਜ਼ ਹੈ ਅਸੀਂ ਨਿਭਾ ਚੁੱਕੇ ਹਾਂ, ਜਿਹੜਾ ਤੁਹਾਡਾ ਫਰਜ਼ ਹੈ ਉਹ ਤੁਸੀਂ ਸ਼ੇਅਰ ਕਰਕੇ ਤੁਸੀਂ ਉਸ ਨੂੰ ਜਿਹੜਾ ਅੱਗੇ ਦੀ ਅੱਗੇ ਸ਼ੇਅਰ ਕਰੋ ਤਾਂ ਕਿ ਜਿਹੜਾ ਪ੍ਰਸ਼ਾਸਨ ਤੱਕ ਵੀ ਪਹੁੰਚੇ। ਇਹ ਸਥਿਤੀ ਹੈ। ਇਹ ਸਾਰੀ ਸਮੱਗਰੀ GallBaat TV ਦੀ ਹੈ, ਕੰਟੈਂਟ ਹੈ ਜਿਹੜਾ GallBaat TV ਦਾ ਹੈ। ਕੋਈ ਹੋਰ ਕਾਪੀ ਕਰਕੇ ਪਾਉਂਦਾ ਤਾਂ ਜਿਹੜਾ ਉਹਨੂੰ ਕਾਪੀਰਾਈਟ ਜਿਹੜਾ ਇਹਦਾ ਦਿੱਤਾ ਜਾਊਗਾ। ਦੋਸਤੋ, ਨਵੀਂ ਤੇ ਤਾਜ਼ਾ ਅਪਡੇਟ ਦੇ ਲਈ ਜਿਹੜਾ ਜੁੜੇ ਰਹੋ GallBaat TV ਦੇ ਨਾਲ। ਤਸਵੀਰਾਂ ਜਿਹੜੀਆਂ ਮਾਨਸਾ ਦੀਆਂ ਨੇ, ਮਾਨਸਾ ਦੀ ਜਿਹੜੀ ਪਲ ਪਲ ਦੀ ਰਿਪੋਰਟ ਹੈ ਜਿਹੜੀ ਸਾਡੇ ਸਾਹਮਣੇ ਜਾਂ ਸਾਨੂੰ ਪਤਾ ਲੱਗਦਾ ਹੈ ਜਾਂ ਤੁਹਾਨੂੰ ਪਤਾ ਲੱਗਦਾ ਹੈ, ਕਿਉਂਕਿ ਜਿਹੜੇ ਸੋਰਸ ਹੁੰਦੇ ਨੇ, ਆਪਾਂ ਕਹਿ ਸਕਦੇ ਹਾਂ ਕਿ ਸਾਡੀ ਸਾਰੇ ਥਾਂ ਜਿਹੜੀ ਨਿਗਾਹ ਨਹੀਂ ਰਹਿੰਦੀ, ਕਿਉਂਕਿ ਕਈ ਵਾਰੀ ਕੋਈ ਚੀਜ਼ ਦਾ ਨਹੀਂ ਪਤਾ ਲੱਗਦਾ, ਤੁਹਾਨੂੰ ਪਤਾ ਲੱਗਦਾ ਤਾਂ ਜਿਹੜਾ GallBaat TV ਦੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾਂ ਇਹਦੇ ਅਫੀਸ਼ੀਅਲ ਪੇਜ ਤੇ ਜਾ ਕੇ ਇਹਦਾ ਕੰਟੈਕਟ ਲੈ ਕੇ ਸਾਨੂੰ ਤੁਸੀਂ ਦੱਸ ਸਕਦੇ ਹੋ। ਜਿਹੜੀ ਕਵਰੇਜ ਕਰਨ ਯੋਗ ਹੈ ਉਸ ਨੂੰ ਲੋਕਾਂ ਤੱਕ ਜਿਹੜਾ ਪੇਸ਼ ਕੀਤਾ ਜਾਵੇ। ਬਰਸਾਤਾਂ ਹੋ ਰਹੀਆਂ ਨੇਗੀਆਂ, ਬਹੁਤ ਸਾਰੇ ਜਿਹੜੇ ਘਰ ਨੇ ਉਹ ਬਰਸਾਤ ਦੀ ਲਪੇਟ ਦੇ ਵਿੱਚ ਆਏ ਨੇ। ਤੇ ਜੇ ਗੱਲ ਕਰੀਏ ਪਿਛਲਾ ਹਫਤਾ ਸੀ, ਪਿਛਲੇ ਹਫਤੇ ਦੇ ਵਿੱਚ ਜਿਹੜਾ ਪਾਣੀ ਭਰਿਆ ਸੀਗਾ ਉਹ ਪਿੰਡ ਹਮੀਰਗੜ੍ਹ ਢੈਪੀ, ਖੀਵਾ, ਹੀਰੋਂ, ਧਲੇਵਾਂ, ਮੋਹਰ ਸਿੰਘ ਵਾਲਾ, ਜੱਸੜ ਵਾਲਾ ਤੇ ਮਤਲਬ ਕਾਫੀ ਸਾਰੇ ਜਿਹੜੇ ਪਿੰਡ ਸੀਗੇ, ਗੜਦੀ ਤੇ ਬੀਰੋਕੇ ਕਲਾਂ, ਇਹ ਇਹਨਾਂ ਨਾਲ ਪ੍ਰਭਾਵਿਤ ਹੋਏ ਸੀ। ਜ਼ਿਆਦਾ ਜਿਹੜਾ ਨੁਕਸਾਨ ਜੱਸੜਵਾਲਾ ਦੇ ਖੇਤਾਂ ਤੇ ਧਲੇਵਾਂ ਦੇ ਖੇਤਾਂ ਦੇ ਵਿੱਚ ਜਿਹੜਾ ਦੇਖਣ ਦੇ ਵਿੱਚ ਮਿਲਿਆ ਸੀਗਾ। ਪਰ ਉਹ ਬੀਤਣ ਦੇ ਬਾਵਜੂਦ ਵੀ ਜਿਹੜੀ ਕੋਈ ਕਾਨੂੰਨੀ ਇਹਦੀ ਕਾਰਵਾਈ ਸੀ ਜਾਂ ਪਟਵਾਰੀ ਸਾਹਿਬਾਨਾਂ ਵੱਲੋਂ, ਤਹਿਸੀਲਦਾਰ ਸਾਹਿਬਾਨਾਂ ਵੱਲੋਂ ਜਿਹੜੀ ਕੋਈ ਰਿਪੋਰਟ ਕਰਨੀ ਸੀ, ਫਿਲਹਾਲ ਹਜੇ ਤੱਕ ਕੋਈ ਪਹੁੰਚਿਆ ਨਹੀਂਗਾ। ਪਤਾ ਨਹੀਂ ਕਿਸ ਘੜੀ ਦਾ ਜਿਹੜਾ ਮੁਲਾਜ਼ਮ ਇੰਤਜ਼ਾਰ ਕਰ ਰਹੇ ਨੇ। ਉਧਰ ਰੋਟੀਆਂ ਸੇਕ ਟੋਲਾ ਜਿਹੜਾ ਆਉਂਦਾ ਇੱਥੇ, ਫੋਟੋਆਂ ਖਿੱਚ ਕੇ ਜਿਹੜੇ ਚਲੇ ਜਾਂਦੇ ਨੇ। ਇਸ ਹੜ੍ਹਾਂ ਦੀ ਮਾਰ ਹੇਠ ਆਏ ਪੰਜਾਬ ਦਾ ਜਿਹੜਾ ਦੁੱਖ ਵੰਡਾਉਣ ਦੀ ਬਜਾਏ, ਮੇਰੇ ਜਿਹੜੇ ਲਫ਼ਜ਼ ਨੇ ਕਿ ਮੈਂ ਤਾਂ ਟਿੱਚਰਾਂ ਕਹੂੰਗਾ ਕਿ ਬਹੁਤ ਸਾਰੇ ਉੱਥੇ ਜਿਹੜੇ ਰੋਟੀਆਂ ਖਾਂਦੇ ਦਿਖਾਈ ਦਿੰਦੇ ਨੇ ਤੇ ਬਹੁਤ ਸਾਰੇ ਜਿਹੜੇ ਮੰਨ ਲਓ ਵੀ ਸ਼ੋਸ਼ੇਬਾਜ਼ੀ, ਕਿਉਂਕਿ ਕਈ ਚੀਜ਼ਾਂ ਉਹ ਬਿਨਾਂ ਫੋਟੋਆਂ ਤੋਂ ਵੀ ਹੋ ਸਕਦੀਆਂ ਸੀਗੀਆਂ। ਮੈਂ ਨਹੀਂ ਕਹਿੰਦਾ ਫੋਟੋਆਂ ਕਰਕੇ ਉਹਨੂੰ ਵਾਇਰਲ ਕਰਨਾ ਤੇ ਉਹ ਸਿਰਫ ਇੱਕ ਪਬਲਿਸਿਟੀ, ਮੇਰੇ ਨਜ਼ਰਾਂ ਦੇ ਵਿੱਚ ਉਹ ਜਿਹੜੀ ਪਬਲਿਸਿਟੀ ਹੈਗੀ। ਲੀਡਰ ਉੱਥੇ ਜਾਂਦੇ ਨੇ, ਜਾਓ, ਹੱਕ ਬਣਦਾ ਹੈਗਾ। ਜਿਹੜੀ ਉਹਨਾਂ ਦੀ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਉਹਨਾਂ ਕੋਲ ਕਾਨੂੰਨ ਦੀ ਪਾਵਰ ਹੈ, ਉਹ ਪਾਵਰ ਜਰੀਏ ਕੀ ਕੀ ਜਿਹੜੇ ਪੰਜਾਬ ਦੇ ਲੋਕਾਂ ਦੀ ਮਦਦ ਕਰ ਸਕਦੇ ਨੇ, ਉਹ ਕਰਨ। ਹਾਲਾਂਕਿ ਮੰਤਰੀ ਜਾਂ ਹੋਰ ਉੱਥੇ ਕਹੀਆਂ ਨਾਲ ਲੈ ਕੇ ਜਾਂ ਮਿੱਟੀ ਭਰਦੇ ਨੇ। ਇਹ ਕਿਸੇ ਵੀਰ ਨੇ ਮੇਰੇ ਨੇ ਪਹਿਲਾਂ ਵੀ ਕਿਹਾ ਸੀਗਾ ਕਿ ਇਹ ਮਿੱਟੀ ਭਰਨਾ ਉਹਨਾਂ ਦਾ ਕੰਮ ਨਹੀਂ ਹੈਗਾ, ਉਹਨਾਂ ਦਾ ਕੰਮ ਹੈ ਜਿਹੜਾ ਕਲਮ ਚਲਾਉਣਾ। ਮਿੱਟੀ ਭਰਨ ਵਾਲੇ ਜਿਹੜੇ ਹੋਰ ਵੀ ਮਜ਼ਦੂਰ ਭਾਈਚਾਰਾ ਜਾਂ ਕਿਸਾਨ ਆ, ਜਾਂ ਜਿਹੜੀ ਉਹਨਾਂ ਨੂੰ ਬਣਦੀ ਰਾਹਤ, ਜਿਹੜਾ ਕੋਈ ਵੀ ਆਪਾਂ ਕਹਿ ਸਕਦੇ ਹਾਂ, ਉਹ ਦਿੱਤੀ ਜਾਵੇ, ਉਹ ਖੁਦ ਕਰਨਗੇ। ਤਸਵੀਰਾਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਪੇਸ਼ ਨੇਗੀਆਂ। ਜੇ ਕਿਸੇ ਨੂੰ ਮਾੜਾ ਚੰਗਾ ਬੋਲਿਆ ਗਿਆ ਹੋਵੇ ਤਾਂ ਇਸ ਦੀ ਜਿਹੜੀ ਮਾਫੀ ਮੰਗਦੇ ਆਂਗੇ। ਸਾਡਾ ਜਿਹੜਾ ਫਰਜ਼ ਹੈਗਾ ਉਹ ਅਸੀਂ ਆਪਣਾ ਨਿਭਾਉਂਦੇ ਹੋਏ ਵੀਡੀਓ ਤੁਹਾਡੇ ਸਾਹਮਣੇ ਜਿਹੜੀ ਪੋਸਟ ਕਰ ਦਿੱਤੀ ਹੈ। ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ। ਜਿਹੜੇ ਮੌਜੂਦਾ ਹਾਲਾਤ ਨੇ, ਉਹ ਜਿਹੜੀ ਕੇਲੀ ਵੀ ਤੁਹਾਨੂੰ ਵਿੱਚ ਤਿਰਦੀ ਦਿਖਾਈ ਦਿੰਦੀ ਹੋਊਗੀ ਵੀ ਜੇਕਰ ਮੀਂਹ ਹੋਰ ਪੈਂਦਾ ਜਾਂ ਪਾਣੀ ਮਗਰੋਂ ਹੋਰ ਆਉਂਦਾ, ਤਾਂ ਜਿਹੜੇ ਹਾਲਾਤ ਗੰਭੀਰ ਨੇ, ਨਹੀਂ ਕੋਈ ਜਿਹੜੀ ਖਤਰੇ ਵਾਲੀ ਐਡੀ ਗੱਲ ਹੈ ਨਹੀਂ। ਹਾਂ, ਜੇ ਮੀਂਹ ਪੈਂਦਾ, ਪਾਣੀ ਦਾ ਲੈਵਲ ਵੱਧਦਾ ਹੈਗਾ, ਤਾਂ ਤੁਸੀਂ ਭਾਈ ਚੌਕਸ ਰਹੋ। ਆਪਦਾ ਜਿਹੜੀ ਡਰੇਨ ਹੈ ਉੱਥੇ ਮੋਹਤਬਰ ਵਿਅਕਤੀ ਜਾਂ ਆਪਾਂ ਕਹਿ ਸਕਦੇ ਹਾਂ ਜਿਹਦਾ ਵੀ ਫਰਜ਼ ਬਣਦਾ ਹੈਗਾ, ਹਨਾ, ਆਪਣੇ ਪਸ਼ੂ ਪਸ਼ੇਰੇ ਦਾ ਧਿਆਨ ਰੱਖੋ। ਜਿਹੜੀਆਂ ਛੱਤਾਂ ਆਪਾਂ ਕਹਿ ਸਕਦੇ ਹਾਂ ਕੱਚੀਆਂ ਨੇ ਜਾਂ ਕੱਚੀਆਂ ਕੰਧਾਂ ਨੇ, ਉਹਨਾਂ ਦਾ ਵੀ ਧਿਆਨ ਰੱਖੋ, ਕਿਤੇ ਕੋਈ ਹਾਦਸਾ ਨਾ ਵਾਪਰ ਜੇ। ਤੇ ਇਹ ਚੀਜ਼ਾਂ ਤੁਹਾਡੇ ਸਾਹਮਣੇ ਜਿਹੜੀਆਂ ਪੇਸ਼ ਨੇ, ਬੇਨਤੀ ਹੈ। ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਆਪਣੇ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਚੈਨਲ ਨਾਲ ਜੁੜੇ। ਵੱਡੀ ਤਾਦਾਦ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸੂਝਵਾਨ ਵਿਅਕਤੀ, ਸੂਝਵਾਨ ਜਿਹੜੇ ਲੋਕ ਨੇ, ਉਹ ਜੁੜੇ ਹੋਏ ਨੇ। ਸਾਰਿਆਂ ਦਾ ਧੰਨਵਾਦ। ਤੁਸੀਂ ਆਪਣਾ ਜਿਹੜਾ ਫਰਜ਼ ਸਮਝਦੇ ਹੋਏ ਵੀਡੀਓ ਨੂੰ ਸ਼ੇਅਰ ਕਰੋ। ਵੀਡੀਓ ਨੂੰ ਸ਼ੇਅਰ ਕਰਕੇ ਤਾਂ ਕਿ ਜਿਹੜੇ ਤੁਹਾਡੇ ਨਾਲ ਵੀ ਜਿਹੜੇ ਲੋਕ ਜੁੜੇ ਹੋਏ ਨੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗੇ।
ਪ੍ਰਸ਼ਾਸਨ ਕੋਈ ਪਹੁੰਚਿਆ ਨਹੀਂ। ਜਿਨ੍ਹਾਂ ਲੋਕਾਂ ਦੀ ਜ਼ਿੰਮੇਵਾਰੀ ਸੀ ਉਹ ਨਹੀਂ ਪਹੁੰਚੇ, ਜਿਨ੍ਹਾਂ ਦੀ ਜ਼ਿੰਮੇਵਾਰੀ ਨਹੀਂ ਸੀ, ਨਹੀਂ ਮੀਨਜ਼ ਜੋ ਜਿਵੇਂ ਸਾਬਕਾ ਵਿਧਾਇਕ ਪਹਿਲਾਂ ਆਏ ਸੀ ਨਾਜ਼ਰ ਸਿੰਘ ਮਾਨਸਾਹੀਆ, ਕਈ ਦਿਨ ਹੋ ਗਏ, ਉਹ ਆਪਦੀ ਕਰ ਕਮਲਾਂ ਦੀ ਕਮਾਈ ਨਾਲ 200 ਲੀਟਰ ਡੀਜ਼ਲ ਦੇ ਕੇ ਗਏ ਨੇ ਤੇ ਬਾਕੀ ਹੋਰ ਜਿਨ੍ਹਾਂ ਦਾ ਫਰਜ਼ ਬਣਦਾ ਸੀਗਾ ਉਹ ਇਹ ਦੇਣ ਦੀ ਬਜਾਏ ਸਿਰਫ ਜਿਹੜੀਆਂ ਫੋਟੋਆਂ ਦਾ ਖਿਚਾਵਾ ਜਿਹੜਾ ਕਰਕੇ ਗਏ ਨੇ, ਨਿੰਦਣਯੋਗ ਹੈ। ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਤੁਸੀਂ ਪੰਜਾਬ ਨੂੰ ਲੁੱਟ ਕੇ ਖਾਣ ਵਾਲਿਆਂ ਦੇ ਵਿੱਚ ਤੁਸੀਂ ਵੀ ਹੋ। ਉਹ ਮੁਲਾਜ਼ਮਾਂ ਦੀ ਗੱਲ ਕਰੀਏ, ਜਿਹੜੇ ਉਹ ਲੋਕ ਖੜ੍ਹੇ ਨੇ, ਇਹਨਾਂ ਦੇ ਟੈਕਸ ਦਾ ਜਿਹੜਾ ਪੈਸਾ ਹੈਗਾ, ਹੈ ਨਾ, ਇਹ ਲੋਕ ਜੇਕਰ ਇੱਥੇ ਬਰਬਾਦੀ ਹੁੰਦੀ ਹੈ ਜਾਂ ਇਹ ਲੋਕਾਂ ਦਾ ਫਸਲਾਂ ਨੁਕਸਾਨ ਹੁੰਦੀ ਹੈ, ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਘਰਾਂ ਦਾ ਨੁਕਸਾਨ ਹੁੰਦਾ ਹੈਗਾ, ਤਾਂ ਪੰਜਾਬ ਜਿਹੜਾ ਉਸ ਚੱਕੀ ਦੇ ਵਿੱਚ ਪਿਸੂਗਾ, ਉਸ ਦਲਦਲ ਦੇ ਵਿੱਚ ਫਸੂਗਾ, ਉਸ ਆੜ੍ਹਤੀਆਂ ਦੇ ਕਰਜ਼ੇ ਦੀ, ਆਮ ਲੋਕਾਂ ਦੇ ਕਰਜ਼ੇ ਹੇਠ ਆਊਗਾ, ਜਿਹਦੇ ਵਿੱਚੋਂ ਉਹਨੂੰ ਲੰਘਣਾ ਕਾਫੀ ਜਿਹੜਾ ਮੁਸ਼ਕਲ ਹੋ ਜਾਵੇਗਾ। ਦੋਸਤੋ, ਇਸ ਨੂੰ ਹਾਸੇ ਠੱਠੇ 'ਚ ਨਾ ਪਾਇਆ ਜਾਵੇ, ਹੈ ਨਾ, ਇਸ ਦਾ ਜਿਹੜਾ ਦਰਦ ਹੈ ਸਮਝਿਆ ਜਾਵੇ। ਆਪਾਂ ਜਿਹੜੇ ਮਾਨਸੇ ਦੇ ਲੋਕ ਨੇ, ਬਠਿੰਡੇ ਦੇ ਨੇ ਤੇ ਇੱਧਰ ਸੰਗਰੂਰ ਜਿਹੜਾ ਏਰੀਆ ਹੈਗਾ, ਬਹੁਤ ਸੁਰੱਖਿਅਤ ਨੇ, ਪਰ ਇਹ ਨਾ ਸਮਝੋ ਕਿ ਅੱਗ ਲੱਗੀ ਹੋਈ ਇੱਥੇ ਤੱਕ ਨਹੀਂ ਪਹੁੰਚ ਸਕਦੀ। ਇਹ ਆਪਾਂ ਨੂੰ ਉਹ ਲੋਕਾਂ ਦਾ ਤਿਲ ਫੁੱਲ ਜਿਹੜਾ ਬਣਦਾ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਹੈ ਤੇ ਆਪਣੀ ਕੇਅਰ, ਮੈਂ ਕਹੂੰਗਾ ਕਿ ਸਰਕਾਰਾਂ ਨੇ ਜਿਹੜੀਆਂ, ਸਰਕਾਰਾਂ ਤੋਂ ਜਿਹੜੀ ਆਸ ਤਾਂ ਰੱਖੋ ਪਰ ਬਾਹਲੀ ਨਾ ਰੱਖੋ। ਜੇ ਤੁਸੀਂ ਕਹੋਗੇ ਵੀ ਛੇਤੀ ਆ ਜਾਣਗੇ, ਸਭ ਤੋਂ ਪਹਿਲਾਂ ਤੁਹਾਡਾ ਸਰੀਕਾ ਕਬੀਲਾ, ਤੁਹਾਡਾ ਭਾਈਚਾਰਕ ਸਾਂਝ, ਤੁਹਾਡੀਆਂ ਜਿਹੜੀਆਂ ਵੱਖ-ਵੱਖ ਸੰਸਥਾਵਾਂ ਨੇ ਉਹ ਪਹੁੰਚਦੀਆਂ ਨੇ, ਠੀਕ ਹੈ ਨਾ। ਜਿਹੜਾ ਕੋਈ ਤੁਸੀਂ ਦਾਨ ਪੁੰਨ ਉਹਨਾਂ ਨੂੰ ਉਹਨਾਂ ਜ਼ਰੀਏ ਤੁਸੀਂ ਦੇ ਸਕੇ ਤਾਂ ਕਿ ਪੰਜਾਬ ਦੇ ਜਿਹੜੇ ਲੋਕਾਂ ਦਾ ਹੜ੍ਹ ਪੀੜਤਾਂ ਦੇ ਵਿੱਚ ਆਏ ਨੇ ਉਹਨਾਂ ਦਾ ਜਿਹੜਾ ਸਹਿਯੋਗ ਕੀਤਾ ਜਾਵੇ ਤੇ ਆਪਦੀ ਜਿਹੜੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਚੌਕਸ ਰਹੋ। ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਨੇਗੀਆਂ, ਉਹ ਤੁਹਾਡੇ ਸਾਹਮਣੇ ਜਿਹੜੀਆਂ ਪੇਸ਼ ਕੀਤੀਆਂ ਨੇਗੀਆਂ। ਪਾਣੀ ਦਾ ਲੈਵਲ ਜਿਹੜਾ ਪਹਿਲਾਂ ਨਾਲੋਂ ਵਧਿਆ ਹੈਗਾ, ਪਰ ਪੁਲ ਦੇ ਨਾਲੋਂ 7-8 ਇੰਚ ਦੇ ਕਰੀਬ ਜਿਹੜਾ ਘੱਟ ਹੈਗਾ। 2023 ਦੇ ਵਿੱਚ ਇਦੋਂ ਪਾਣੀ ਵੱਧ ਸੀਗਾ, ਉਦੋਂ ਖਤਰਾ ਜਿਹੜਾ ਆਪਾਂ ਕਹਿ ਸਕਦੇ ਹਾਂ ਇੱਧਰ ਨਹੀਂ ਸੀਗਾ, ਉਹ ਦੂਜੇ ਪਾਸੇ ਬੁਢਲਾਡੇ ਦੇ ਜਿਹੜੇ ਹੱਦ ਦੇ ਪਿੰਡ ਸੀ, ਉਹ ਲਪੇਟ ਦੇ ਵਿੱਚ ਆ ਗਏ ਸੀ। ਉੱਥੇ ਘਰਾਂ ਦਾ, ਪਸ਼ੂਆਂ ਪੰਛੀਆਂ ਦਾ, ਫਸਲ ਦਾ ਬਹੁਤ ਜਿਹੜਾ ਨੁਕਸਾਨ ਹੋਇਆ ਸੀਗਾ। ਜਿਹੜਾ ਧਲੇਵੇਂ ਦਾ ਏਰੀਆ, ਬੋੜਾਵਾਲ ਦਾ, ਆਪਾਂ ਕਹਿ ਸਕਦੇ ਹਾਂ ਸਤੌਜ ਦਾ, ਇਹ ਏਰੀਆ ਉਦੋਂ ਸੁਰੱਖਿਅਤ ਸੀਗਾ। ਦੋਸਤੋ, GallBaat Tv ਦੀ ਜਿਹੜੀ ਵਿਸ਼ੇਸ਼ ਰਿਪੋਰਟ ਤੁਹਾਡੇ ਸਾਹਮਣੇ ਜਿਹੜੀ ਪੇਸ਼ ਹੈ, ਨਵੀਂ ਤੇ ਤਾਜ਼ਾ ਅਪਡੇਟ ਦੇ ਲਈ ਜੁੜਦੇ ਹਾਂ। GallBaat Tv ਦੀ ਜਿਹੜੀ ਕਵਰੇਜ ਹੈ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਸੂਝ-ਬੂਝ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਉਹ ਵੀ ਜਿਹੜਾ ਦੱਸਿਓ।
ਕਿਤੇ ਵੀ ਸਾਡੀ ਟੀਮ ਜਾਂ ਸਾਡੇ ਵੱਲੋਂ ਸਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਪਲੀਜ਼ ਬੇਨਤੀ ਹੈ ਕਿ ਸਾਡਾ ਕੰਟੈਕਟ 98727 28131, 98727 28131, 9872728131, ਇਹ 'ਤੇ ਸਾਨੂੰ ਜਿਹੜੀ ਤੁਸੀਂ ਜਾਣਕਾਰੀ ਸਾਂਝੀ ਕਰ ਸਕਦੇ ਹੋ। ਇਸ ਦੇ WhatsApp number 'ਤੇ ਕੋਈ ਵੀਡੀਓਜ਼ ਹੈ ਜਾਂ ਕੋਈ ਮੌਜੂਦਾ ਹਾਲਾਤ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹੋ ਤਾਂ ਕਿ ਉਹਦੀ ਪੂਰੀ ਜਾਣਕਾਰੀ ਦੇ ਨਾਲ ਲੋਕਾਂ ਸਾਹਮਣੇ ਜਿਹੜਾ ਉਹਨੂੰ ਪੇਸ਼ ਕੀਤਾ ਜਾ ਸਕੇ। ਪਰਮਾਤਮਾ ਖੈਰ ਕਰੇ।